ਸਭ ਨੂੰ ਪਸੰਦ ਆਉਣ ਵਾਲੇ ਬਹੁਤ ਪਿਆਰੇ Cotton ਦੇ ਸੂਟ ਆਪਾਂ ਲੈ ਕੇ ਆ ਗਏ ਹਾਂ ਜੀ ਅੱਜ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਸੀ ਕਿ ਬਹੁਤ ਪਸੰਦ ਕੀਤੇ ਜਾਂਦੇ। ਇਹਨਾਂ ਦੀ ਸ਼ਰਟ ਦੇ ਨੀਚੇ ਜਿਹੜੀ ਐਮਬ੍ਰੋਇਡਰੀ ਕੀਤੀ ਹੁੰਦੀ, ਇਹ ਇੱਕ ਐਮਬ੍ਰੋਇਡਰੀ ਹੈ ਜੀ, ਲੈਸ ਨਹੀਂ, ਸਿਰਫ ਲੈਸ ਦਾ ਡਿਜ਼ਾਈਨ ਇਹਦੇ ਵਿੱਚ ਐਡ ਕੀਤਾ ਹੁੰਦਾ। ਇਹ ਸਿਰਫ ਐਮਬ੍ਰੋਇਡਰੀ ਹੁੰਦੀ ਹੈ ਸਾਰੀ। ਬਹੁਤ ਜ਼ਿਆਦਾ ਸੋਹਣੇ ਸੂਟ ਤੇ ਵਿਦ ਦੁਪੱਟਾ। ਇਸ ਵਾਰ ਦੁਪੱਟੇ ਵੀ ਇਹਨਾਂ ਦੇ ਨਾਲ ਰੈਡੀ ਹੋ ਕੇ ਆਏ ਨੇ, ਠੀਕ ਹੈ ਜੀ। ਤੇ ਇਹ ਵਾਲੇ ਸੂਟ ਜਿਹੜੇ ਨੇ, ਬਹੁਤ ਸੋਹਣੇ ਪ੍ਰਿੰਟ ਸ਼ਰਟਾਂ ਨਾਲ ਬਾਟਮ ਤੇ ਵਰਕ। ਇਹ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ। Boutique suit ਨੇ ਤੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ। ਘੱਟ ਪ੍ਰਾਈਸ ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਨਾਲ ਦੁਪੱਟੇ, ਇਸ ਵਾਰ ਆਪਾਂ ਇਹਨਾਂ ਦੇ ਨਾਲ ਦੁਪੱਟੇ ਵੀ ਤਿਆਰ ਕੀਤੇ ਨੇ, ਕਿਉਂਕਿ ਦੁਪੱਟਿਆਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਮੈਮ, ਟਾਈ ਡਾਈ ਦੁਪੱਟੇ ਪਲੀਜ਼ ਨਾਲ ਐਡ ਕਰਿਆ ਕਰੋ। ਸੁਪਰ ਨੈਟ ਦੇ ਦੁਪੱਟੇ, ਗਰਲਸ ਟਾਈਪ ਸੌਫਟ ਹੁੰਦਾ ਜੀ ਸੁਪਰ ਨੈਟ, ਬਹੁਤ ਸੋਹਣੇ ਹੁੰਦੇ ਨੇ ਫੈਬਰਿਕ ਇਹ ਵਾਲੇ। ਤੇ ਤੁਸੀਂ ਇਹ ਬਾਈ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਘਰ ਬੈਠੇ ਤੁਸੀਂ ਐਡਰੈਸ ਦੇ ਕੇ ਜਿਹੜਾ ਆਰਡਰ ਕਰ ਸਕਦੇ ਹੋ ਐਂਡ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਨਲਾਈਨ ਪੇਮੈਂਟ।